ਕਿਹੜੇ ਬਾਬੇ ਦਾ ਪਹਿਰਾ ਹੁੰਦਾ ਹੈ?
ਬਾਬੇ ਵਡਭਾਗ ਸਿੰਘ ਦਾ ਇੱਥੇ ਕਦੀ ਪਹਿਰਾ ਕੋਈ ਨਹੀਂ ਆਉਂਦਾ ਤੇ ਬਾਬਾ ਜੀ ਦਾ ਉੱਥੇ ਪਹਿਰਾ ਆਇਆ ਬਾਬਾ ਜੀ।
ਉੱਥੇ ਪਹਿਰਾ ਹੀ ਆਇਆ ਕਿਹੜੇ ਬਾਬੇ ਦਾ?
ਉੱਥੇ ਮੰਮੀ ਨਾ ਮੰਮੀ ਜਾਣਿਆ। ਰਾਜਵਿੰਦਰ ਮੇਰਾ ਨਾਮ ਆ ਤੇ ਡੇਰੇ ਸਾਹਿਬ ਮੈਂ ਸੰਗਤ ਲੈ ਕੇ ਜਾਂਦਾ ਹਾਂ ਤੇ ਉੱਥੇ ਕੇਸ ਖਿਲਰ ਗਏ ਤੇ ਗਲਤੀ ਹੋ ਗਈ ਮੇਰੇ ਕੋਲ, ਮਾਫੀ ਦਿੱਤੀ ਜਾਵੇ। ਗੱਦੀ ਲਾਉਣਾ।
ਆਪਣੇ ਘਰ ਵਿੱਚ
ਅੱਜ ਘਰ ਵਿੱਚ ਸੰਗਤ ਸੱਦਦਾ ਹਾਂ ਤਾਂ ਨਹੀਂ ਸੱਦੀ ਜਾਊਗੀ।
ਕਿਹੜੇ ਵਾਰ ਗੱਦੀ ਲਾਉਂਦਾ ਹੈ?
ਐਤਵਾਰ ਜੀ।
ਕਿਹੜੇ ਬਾਬੇ ਦਾ ਪਹਿਰਾ ਹੁੰਦਾ ਹੈ?
ਬਾਬੇ ਵਡਭਾਗ ਸਿੰਘ ਦਾ ਇੱਥੇ ਕਦੀ ਪਹਿਰਾ ਕੋਈ ਨਹੀਂ ਆਉਂਦਾ ਤੇ ਬਾਬਾ ਜੀ ਦਾ ਉੱਥੇ ਪਹਿਰਾ ਆਇਆ ਬਾਬਾ ਜੀ।
ਉੱਥੇ ਪਹਿਰਾ ਹੀ ਆਇਆ ਕਿਹੜੇ ਬਾਬੇ ਦਾ?
ਉੱਥੇ ਮੰਮੀ ਨਾ ਮੰਮੀ ਜਾਣਿਆ।
ਕਿਹੜੇ ਬਾਬੇ ਦਾ ਆਇਆ ਪਹਿਰਾ?
ਮੈਂ ਆਪ ਹੈਗਾ ਸਿੱਖ ਧਰਮ ਮੰਨਿਆ ਹਾਂ ਤੇ ਪਰ ਗਲਤ ਹੋ ਗਿਆ ਮੇਰੇ ਕੋਲ ਕੰਮ ਵੀ ਗਲਤੀ ਆ।
ਹਾਂਜੀ, ਅੱਜ ਤੋਂ ਕੰਮ ਇਹ ਹਾਂਜੀ ਮਾਫੀ ਮੰਗਦਾ ਹਾਂ, ਕੰਨਕੋਟ ਆਪਣੇ ਕਿ ਮੈਂ ਮਾਫੀ ਮੰਗਦਾ।
ਨਹੀਂ ਹੁੰਦਾ ਬਾਬਾ ਜੀ, ਨਹੀਂ ਹੁੰਦਾ ਜੀ। ਮਾਫੀ ਮੰਗਦਾ ਸਾਰਿਆਂ ਕੋਲ, ਮਾਫੀ ਮੰਗਦਾ ਜੀ। ਚਲੋ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਤਿਕਾਰ ਕਮੇਟੀ ਪੰਜਾਬ ਪ੍ਰਸ਼ਾਸਨ ਨੂੰ ਨਾਲ ਲੈ ਕਰਕੇ ਰਾਜਵਿੰਦਰ ਸਿੰਘ ਰਾਜੂ ਹੈ ਅੰਮ੍ਰਿਤਧਾਰੀ ਆ, ਅੰਮ੍ਰਿਤ ਇਹਨੇ ਹਜ਼ੂਰ ਸਾਹਿਬ ਤੋਂ ਛਕਿਆ ਸੀ, ਪਰ ਬਾਬੇ ਵਡਭਾਗ ਸਿੰਘ ਦੇ ਡੇਰੇ ਜਾ ਕੇ ਉੱਥੇ ਵਾਲ ਖਿਲਾਰ ਕੇ ਸਿੱਖੀ ਨੂੰ ਬਦਨਾਮ ਕਰ ਰਿਹਾ ਸੀ। ਆਪਣੇ ਘਰ ਦੇ ਵਿੱਚ ਬਾਬੇ ਵਡਭਾਗ ਸਿੰਘ ਦੀ ਗੱਦੀ ਲਾ ਕੇ ਲੋਕਾਂ ਨੂੰ ਐਤਵਾਰ ਸੱਦਦਾ ਸੀ। ਜਦੋਂ ਇਹਦੇ ਉੱਪਰ ਅਸੀਂ ਇੱਕ ਦਰਖਾਸਤ ਦਿੱਤੀ, ਇਹਨੇ ਗਲਤੀ ਦੀ ਮਾਫੀ ਮੰਗੀ ਆ ਕਿ ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ, ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਅਗਾਂਹ ਗਲਤੀ ਨਹੀਂ ਕਰੂੰਗਾ। ਨਾ ਮੈਂ ਆਪਣੇ ਘਰ ਵਿੱਚ ਗੱਦੀ ਲਾਊਂਗਾ ਤੇ ਨਾ ਹੀ ਮੈਂ ਆਪਣੇ ਘਰ ਦੇ ਵਿੱਚ ਕੋਈ ਪਖੰਡ ਕਰੂੰਗਾ। ਜੇਕਰ ਇਹਦੀ ਕੋਈ ਵੀ ਸ਼ਿਕਾਇਤ ਸਾਨੂੰ ਮਿਲ ਗਈ, ਅਸੀਂ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ, ਇਹਨੂੰ ਸਲਾਖਾਂ ਦੇ ਅੰਦਰ ਸੁੱਟਾਂਗੇ। ਐਰਕੀ ਇਹਨੂੰ ਇੱਕ ਮੌਕਾ ਦੇ ਦਿੱਤਾ ਗਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।